ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP 20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। ਕਿਸਾਨਾਂ ਦੇ ਹੱਕ 'ਚ ਮਾਨ ਸਰਕਾਰ ਦਾ ਐਕਸ਼ਨ, ਹਰਿਆਣਾ ਬਾਰਡਰ ਨਾਲ ਲੱਗਦੇ ਹਸਪਤਾਲਾਂ ਲਈ ਜਾਰੀ ਕੀਤਾ ਅਲਰਟ, ਜ਼ਖਮੀ ਨੂੰ ਸਿਹਤ ਸਹੂਲਤਾਂ ਦੇਣ ਦੇ ਹੁਕਮ ਕੀਤੇ ਜਾਰੀ। ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਸੂਚਨਾ ਤੇ ਲੋਕ ਸੰਪਰਕ ਵਿਭਾਗ ਦੀ ਨਵੀਂ ਵੈਬਸਾਈਟ ਲਾਂਚ, ਹਿੰਦੀ, ਅੰਗਰੇਜ਼ੀ ਤੇ ਪੰਜਾਬੀ 'ਚ ਹੋਵੇਗੀ ਉਪਲਬਧ। ਕਿਸਾਨਾਂ ਨੂੰ ਰੋਕਣ ਲਈ ਕਿਉਂ ਬੰਦ ਕੀਤੀਆਂ ਸੜਕਾਂ, ਹਾਈ ਕੋਰਟ ਨੇ ਸਰਕਾਰਾਂ ਤੋਂ ਮੰਗੇ ਜਵਾਬ, ਮਾਮਲੇ ਦੀ ਅਗਲੀ ਸੁਣਵਾਈ 15 ਫਰਵਰੀ ਨੂੰ ਹੋਵੇਗੀ। ਸਨਅਤਕਾਰਾਂ ਨੂੰ ਸਹਿਣਾ ਪਵੇਗਾ ਰੋਜ਼ਾਨਾ ਕਰੋੜਾਂ ਦਾ ਘਾਟਾ, ਟਰੱਕਾਂ ਦਾ ਜਾਮ ਹੋਣ ਕਰਕੇ ਸੜਕੀ ਰਸਤੇ ਵੱਖ-ਵੱਖ ਰਾਜਾਂ ਨੂੰ ਉਤਪਾਦ ਭੇਜਣ ਦਾ ਕੰਮ ਹੋਇਆ ਠੱਪ। ਕਿਸਾਨਾਂ ਦੇ ਮਦਦ ਲਈ ਨੌਕਰੀ ਛੱਡ ਜਲੰਧਰ ਤੋਂ ਸ਼ੰਭੂ ਬਾਰਡਰ ਪਹੁੰਚੀ ਡਾਕਟਰ, ਲੱਤ 'ਚ ਤਕਲੀਫ ਫੇਰ ਵੀ ਨਹੀਂ ਰੁਕੀ। Punjab ਵਿਜੀਲੈਂਸ ਦਾ ਐਕਸ਼ਨ, ਅਦਾਲਤ 'ਚ ਚਲਾਨ ਪੇਸ਼ ਕਰਨ ਬਦਲੇ ਰਿਸ਼ਵਤ ਲੈਣ ਦੇ ਦੋਸ਼ 'ਚ ASI ਸਰੂਪ ਸਿੰਘ ਨੂੰ ਕੀਤਾ ਕਾਬੂ। Congress ਦੇਵੇਗੀ MSP ਦੀ ਕਾਨੂੰਨੀ ਗਾਰੰਟੀ, ਕਿਸਾਨ ਅੰਦੋਲਨ ਦੌਰਾਨ ਰਾਹੁਲ ਗਾਂਧੀ ਦਾ ਵੱਡਾ ਐਲਾਨ। ਲੁਧਿਆਣਾ 'ਚ ਵੱਡੀ ਘਟਨਾ, ਗੈਸ ਸਿਲੰਡਰ ਫਟਿਆ, ਦੋ ਬੱਚਿਆਂ ਸਣੇ 6 ਲੋਕ ਝੁਲਸੇ, ਰੀਫਿਲਿੰਗ ਦੌਰਾਨ ਹੋਇਆ ਹਾਦਸਾ। ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਬਿਆਨ, ਕਿਹਾ ਕਿਸਾਨਾਂ ਨੂੰ ਜਬਰੀ ਰੋਕਣ ਦੀ ਥਾਂ ਮਸਲੇ ਹੱਲ ਕਰੇ ਸਰਕਾਰ, ਨਹੀਂ ਕੀਤਾ ਜਾਣਾ ਚਾਹੀਦਾ ਮੰਗਾਂ ਨੂੰ ਨਜ਼ਰਅੰਦਾਜ਼। ਲੁਧਿਆਣਾ 'ਚ ਰੇਲਵੇ ਟਰੈਕ ਪਾਰ ਕਰਦੇ ਸਮੇਂ ਵਾਪਰਿਆ ਹਾਦਸਾ, ਟ੍ਰੇਨ ਦੀ ਲਪੇਟ 'ਚ ਆਏ ਵਿਜੀਲੈਂਸ ਦੇ ASI Manjeet Singh ਦੀ ਹੋਈ ਮੌਤ। ਸੋਨੀਆ ਗਾਂਧੀ ਨੇ ਭਰੀ ਨਾਮਜ਼ਦਗੀ, ਰਾਜਸਥਾਨ ਤੋਂ ਬਣੀ ਰਾਜ ਸਭਾ ਉਮੀਦਵਾਰ, ਰਾਹੁਲ ਪ੍ਰਿਯੰਕਾ ਵੀ ਸਨ ਸ਼ਾਮਲ। ਦੋ ਪੰਜਾਬੀ ਨੌਜਵਾਨਾਂ ਦੀ ਹੱਤਿਆ ਕਰਨ ਵਾਲਾ ਅੱਤਵਾਦੀ ਪੁਲਿਸ ਨੇ ਕੀਤਾ ਗ੍ਰਿਫਤਾਰ, ਘਟਨਾ ਨੂੰ ਅੰਜਾਮ ਦੇਣ ਲਈ ਬਣਾਇਆ ਸੀ ਮਾਸਟਰ ਪਲਾਨ। ਪੁਲਵਾਮਾ ਹਮਲੇ ਦੀ ਬਰਸੀ ਤੇ PM Modi ਦੀ ਜਵਾਨਾਂ ਨੂੰ ਸ਼ਰਧਾਂਜਲੀ, ਬੋਲੇ ਸ਼ਹੀਦਾਂ ਦਾ ਬਲੀਦਾਨ ਹਮੇਸ਼ਾ ਯਾਦ ਰਹੇਗਾ। ਕੌਮੀ ਫਿਲਮ ਪੁਰਸਕਾਰ ਸ਼੍ਰੇਣੀ 'ਚੋਂ ਹਟਾਏ ਇੰਦਰਾ ਗਾਂਧੀ ਤੇ ਨਰਗਿਸ ਦੱਤ ਦੇ ਨਾਂ, ਕਮੇਟੀ ਦੇ ਸੁਝਾਵਾਂ ਤੇ ਫਿਲਮ ਪੁਰਸਕਾਰਾਂ 'ਚ ਕੀਤੀ ਤਬਦੀਲੀ। ਹਰਿਆਣਾ ਪੁਲਿਸ ਵੱਲੋਂ ਦਾਗੇ ਅਥਰੂ ਗੈਸ ਦੇ ਗੋਲੇ, ਰਬੜ ਦੀਆਂ ਗੋਲੀਆਂ ਦੀ SKM ਨੇ ਕੀਤੀ ਨਿਖੇਧੀ, ਖੱਟਰ ਸਰਕਾਰ ਨੂੰ ਦਿੱਤੀ ਚੇਤਾਵਨੀ। ਕਿਸਾਨਾਂ ਦੇ ਪ੍ਰਦਰਸ਼ਨ ਤੇ ਕੇਂਦਰੀ ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਬੋਲੇ, MSP ਕਾਨੂੰਨ ਜਲਦਬਾਜ਼ੀ 'ਚ ਨਹੀਂ ਲਿਆਂਦਾ ਜਾ ਸਕਦਾ। ਅਕਾਲੀ ਦਲ ਨੇ ਸੱਦੀ ਕੋਰ ਕਮੇਟੀ ਦੀ ਐਮਰਜੈਂਸੀ ਮੀਟਿੰਗ, ਮੁਲਤਵੀ ਕੀਤੀ Punjab ਬਚਾਓ ਯਾਤਰਾ। ਅਮਰੀਕਾ 'ਚ ਉਡਾਨ ਦੌਰਾਨ ਡਿੱਗਿਆ ਜਹਾਜ਼ ਦਾ ਦਰਵਾਜ਼ਾ ਨਹੀਂ ਲੱਗ ਸਕਿਆ ਪਤਾ, ਭਾਲ ਜਾਰੀ। ਜਹਾਜ਼ 'ਚ 174 ਯਾਤਰੀ ਤੇ 6 ਚਾਲਕ ਦਲ ਦੇ ਮੈਂਬਰ ਸਨ ਸਵਾਰ। ਸਾਡੀ ਸਰਕਾਰ ਦੇ ਤੀਜੇ ਕਾਰਜਕਾਲ 'ਚ ਤੀਜੀ ਵੱਡੀ ਇਕਨੋਮੀ ਬਣੇਗਾ ਭਾਰਤ, ਅਬੂ ਧਾਬੀ 'ਚ ਬੋਲੇ PM Modi. ਸਿੱਖਾਂ ਦੇ ਰੋਹ ਅੱਗੇ ਝੁਕੀ ਮਹਾਰਾਸ਼ਟਰ ਸਰਕਾਰ, ਤਖਤ ਸ੍ਰੀ ਹਜ਼ੂਰ ਸਾਹਿਬ ਐਕਟ ਸੋਧ ਬਿੱਲ ਵਿਧਾਨ ਸਭਾ ਵਿੱਚ ਪੇਸ਼ ਕਰਨ ਤੇ ਲਗਾਈ ਰੋਕ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ news.